ਤੂੰ ਇੱਕ ਦਿਨ ਰੋਵੇਂਗਾ ਵੇ, ਹਾਂ ਜਿਵੇਂ ਅਸੀਂ ਰੋਈਏ ਵੇ, ਬੂਹੇ ਬੰਦ ਕਰਕੇ ਹਾਂ ਕੰਧਾਂ ਨਾਲ ਲੱਗ ਕੇ। ਕਾਫੀ ਜ਼ਿਆਦਾ ਮਿਲੀਅਨ ਵਿਊ ਆ ਦੇ, ਤਰਾਨਵੇਂ ਮਿਲੀਅਨ, ਬਾਕੀ ਪਲੇਟਫਾਰਮ ਤੇ ਪਾ ਕੇ, ਹਾਂਜੀ, ਤੇ ਉਹ ਬਾਕੀ ਪਲੇਟਫਾਰਮ ਤੇ ਪਾ ਕੇ ਉਹ ਸੌ ਮਿਲੀਅਨ ਹੋਣਾ ਕੁਛ।
ਤਿਰਾਨਵੇਂ ਮਿਲੀਅਨ,
ਵੇ ਤੈਨੂੰ ਕੋਰਾ ਤਰਸ ਵੀ ਹਾਂ ਸਾਡੇ ਉੱਤੇ ਆਇਆ ਨਾ, ਸੁੱਟ ਗਿਉ ਵੈਰੀਆ ਤੂੰ ਹਾਂ ਦਿਲ ਵਿੱਚੋਂ ਕੱਢ ਕੇ।
ਮੈਂ ਤਿਰਾਨਵੇਂ ਮਿਲੀਅਨ ਬਹੁਤ ਜ਼ਿਆਦਾ ਹੁੰਦੇ ਨੇ।
ਹਾਂਜੀ,
ਇੰਨੇ ਵਿਊਜ਼ ਦੇ ਬਾਵਜੂਦ ਵੀ ਜਿਹੜਾ ਤੁਹਾਡਾ ਚਿਹਰਾ ਹੈ, ਤੁਹਾਡਾ ਜਿਹੜਾ ਫੇਸ ਆ, ਉਹ ਲੋਕਾਂ ਤੱਕ ਕਿਉਂ ਨਹੀਂ ਆਇਆ ਕਿ ਇਹ ਗੁਰੀ ਓਠੀਆਂ ਹੈ, ਇਹ ਲੜਕਾ ਹੈ ਜਿਹਨੇ ਇਹ ਗੀਤ ਗਾਇਆ? ਮੈਨੂੰ ਲੱਗਦਾ ਕਿ ਬਹੁਤੇ ਲੋਕ ਨਹੀਂ ਜਾਣਦੇ ਤੁਹਾਨੂੰ ਕਿ ਮੈਂ ਵੀ ਜਦੋਂ ਮੇਰੇ ਮਿੱਤਰ ਨੇ ਉਹਨਾਂ ਨੇ ਤੁਹਾਡੇ ਬਾਰੇ ਜ਼ਿਕਰ ਕੀਤਾ ਤਾਂ ਮੈਂ ਤੁਹਾਡਾ ਪੋਡਕਾਸਟ, ਤੁਹਾਡਾ ਇੰਟਰਵਿਊ ਕਰਨ ਲਈ ਮੈਂ ਉਹਨਾਂ ਨੂੰ ਕਿਹਾ ਤੇ ਤੁਹਾਡਾ ਮੇਰਾ ਵਾਰਤਾਲਾਪ ਹੋਇਆ, ਤੇ ਮੈਂ ਜਦੋਂ ਮੈਂ ਤੁਹਾਡਾ ਆਉਂਦਿਆਂ ਰਸਤੇ 'ਚ ਗੀਤ ਸੁਣਿਆ, ਮੈਂ ਹੈਰਾਨ ਸੀ ਵੀ ਇੱਕ ਸੌ ਮਿਲੀਅਨ ਦੇ ਕਰੀਬ ਇੱਕ ਗੀਤ ਗਿਆ ਹੋਵੇ, ਪਰ ਉਹਦਾ ਨਾਂ ਲੜਕੇ ਦਾ, ਉਸ ਬੰਦੇ ਦਾ, Singer ਦਾ ਨਾਂ ਜਿਹੜਾ ਉਹ ਉਸ ਲੈਵਲ ਤੇ ਲੋਕਾਂ ਤੱਕ ਨਹੀਂ ਪਹੁੰਚਿਆ।
ਬਿਲਕੁਲ ਬਿਲਕੁਲ। ਜ਼ਿੰਦਗੀ ਚੋਂ ਟੁੱਟੇ ਇੰਜ ਸੱਜਣਾ ਜਿਵੇਂ ਟੁੱਟਦਾ ਤੀਰ ਕਮਾਨ ਕੋਈ, ਤੇਰਾ ਛੱਡ ਕੇ ਜਾਣਾ ਇੰਜ ਲੱਗਿਆ ਜਿਵੇਂ ਕੱਢ ਕੇ ਲੈ ਜੇ ਜਾਨ ਕੋਈ। ਕਿਸ ਆਸ ਦੀ ਕਰਾਂ ਉਡੀਕ ਮੈਂ ਦੱਸ ਹੁਣ ਕੱਲਿਆਂ ਬਹਿ ਬਹਿ ਕੇ, ਇਹਨਾਂ ਨੈਣਾਂ ਨੂੰ ਸਮਝਾ ਲਈਏ ਜਿਹੜੇ ਰੋਂਦੇ ਤੇਰਾ ਨਾਂ ਲੈ ਕੇ।
ਵਾਹ ਵਾਹ, ਕਮਾਲ। ਤੁਹਾਡੀ ਕੰਟਰੋਵਰਸੀ ਵੀ ਰਹੀ ਹੈ ਤੁਹਾਡੇ ਗੀਤ ਨੂੰ ਲੈ ਕੇ, ਸ਼ਾਇਦ ਮੈਂ ਨਾ ਮੈਂ ਗਲਤ ਨਾ ਹੋਵਾਂ ਤਾਂ ਸਹਿਬਾਜ ਕਰਕੇ ਕੋਈ ਸਨ ਜਿਨ੍ਹਾਂ ਨਾਲ ਤੁਹਾਡਾ ਉਹਦੀ ਕੰਟਰ ਉਹ ਕੀ ਕੰਟਰੋਵਰਸੀ ਸੀ, ਕੀ ਮੁੱਦਾ ਕੀ ਸੀ, ਕੀ ਮਸਲਾ ਸੀ ਉਹ ਤੁਹਾਡੇ ਗੀਤ ਨਾਲ ਲੈ ਕੇ?
ਕਿ ਆਪਾਂ ਫੈਮਿਲੀ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦੇ, ਆਪਾਂ ਦੇਖ ਨਹੀਂ ਸਕਦੇ ਉਹ ਚੀਜ਼ ਤੇ ਫਿਰ ਆਪਾਂ ਪ੍ਰਾਊਡ ਫੀਲ ਕਿੱਦਾਂ ਕਰਾਂਗੇ।
ਤੁਹਾਡੇ ਗੀਤਾਂ ਵਿੱਚ ਜਿੱਥੇ ਲੜਕੀਆਂ ਹੈਗੀਆਂ, ਤੁਸੀਂ ਕਿੱਦਾਂ ਦਾ ਮਤਲਬ ਉਸ ਨੂੰ ਮੈਨੇਜ ਕਰਦੇ ਹੋ? ਸਵਾਗਤ ਹੈ ਜੀ ਤੁਹਾਡਾ Aapna punjab dot in ਤੇ ਤੇ ਮੈਂ ਤੁਹਾਡਾ ਆਪਣਾ ਰਣਜੀਤ ਹੇਰ। ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਚੈਨਲ ਵੱਖ-ਵੱਖ ਸ਼ਖਸੀਅਤਾਂ ਨੂੰ, ਅਦਾਕਾਰਾਂ ਨੂੰ, ਕਲਾਕਾਰਾਂ ਨੂੰ ਤੁਹਾਡੇ ਤੱਕ ਉਹਨਾਂ ਦੀ ਜੀਵਨੀ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਹੈ। ਇਸੇ ਲੜੀ ਤਹਿਤ ਅਸੀਂ ਪਹੁੰਚੇ ਹਾਂ ਪਿੰਡ ਓਠੀਆਂ, ਜੋ ਬਾਰਡਰ ਬੈਲਟ ਦੇ ਨਜ਼ਦੀਕ ਹੈ। ਉੱਥੋਂ ਦੇ ਬੜੇ ਨਾਮੀ ਕਲਾਕਾਰ ਨੇ ਗੁਰੀ ਓਠੀਆਂ, ਜਿਨ੍ਹਾਂ ਦਾ ਕਾਫੀ ਮਿਲੀਅਨ 'ਚ ਉਹਨਾਂ ਦੇ ਗੀਤ ਗਏ ਨੇ। ਅੱਜ ਉਹਨਾਂ ਦੇ ਰੂਬਰੂ ਹੋਵਾਂਗੇ ਔਰ ਦਰਸ਼ਕਾਂ ਨੂੰ ਦੱਸਾਂਗੇ ਵੀ ਉਹਨਾਂ ਦਾ ਨਿੱਜੀ ਜੀਵਨ ਕਿਵੇਂ ਚੱਲ ਰਿਹਾ ਔਰ ਕਿਵੇਂ ਆਉਣ ਵਾਲੇ ਭਵਿੱਖ 'ਚ ਉਹ ਸਰੋਤਿਆਂ ਤੱਕ ਆਪਣੇ ਨਵੇਂ ਗੀਤ ਲੈ ਕੇ ਆ ਰਹੇ ਆ। ਜੀ ਗੁਰੀ ਜੀ, ਸਭ ਤੋਂ ਪਹਿਲਾਂ ਜੀ ਆਪ ਜੀ ਦਾ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ।
ਗੁਰੀ ਜੀ, ਮੈਂ ਤੁਹਾਡੇ ਕੋਲ ਪਹਿਲਾਂ ਤੇ ਤੁਹਾਡੇ ਨਾਂ ਤੇ ਹੀ ਸਵਾਲ ਹੈ ਵੀ ਗੁਰੀ ਉੱਠੀਆਂ, ਗੁਰੀ ਸਿੰਘ ਉੱਠੀਆਂ ਜਾਂ ਗੁਰੀ ਜਾਂ ਪੂਰਾ ਪ੍ਰੋਪਰ ਨਾਂ ਕੀ ਹੈ ਤੁਹਾਡਾ?
ਹਾਂਜੀ।
ਗੁਰੀ ਉੱਠੀਆਂ ਤੇ ਠੀਕ ਹੈ, ਤੁਹਾਡਾ ਕੋਈ ਟਾਈਟਲ ਨਾਮ ਹੋਏਗਾ, ਪੂਰਾ ਨਾਂ ਕੀ ਹੈ ਤੁਹਾਡਾ?
ਸੋ ਸਭ ਤੋਂ ਪਹਿਲਾਂ Aapna punjab dot in channel ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰਾ ਨਾਂ ਜੀ ਗੁਰਵਿੰਦਰ ਸਿੰਘ ਹੈ ਜੀ। ਤੇ ਜਿੱਦਾਂ ਸਕੂਲ 'ਚ, ਕਾਲਜ 'ਚ ਲਾ ਲਓ, ਫਿਰ ਉਹ ਸ਼ਾਰਟ ਨੇਮ ਕਹਿ ਕੇ ਬੁਲਾਉਂਦੇ ਸਾਰੇ, ਹਨਾ।
ਮਤਲਬ ਗੁਰੀ, ਗੁਰੀ ਦੇ ਨਾਂ ਤੋਂ।
ਹਾਂਜੀ, ਹਾਂ।
ਇਹ ਉੱਠੀਆਂ ਕੀ ਹੈ? ਉੱਠੀਆਂ
ਓਠੀਆਂ ਐਕਚੁਅਲੀ ਮੇਰਾ ਪਿੰਡ ਹੈ ਜੀ, ਓਠੀਆਂ ਮੇਰੇ ਪਿੰਡ ਦਾ ਨਾਮ ਆ, ਤੇ ਮੈਂ ਆਪਣੇ ਨਾਂ ਦੇ ਪਿੱਛੇ ਜਿਹੜਾ ਉਹ ਆਪਣੇ ਪਿੰਡ ਦਾ ਨਾਮ ਰੱਖਿਆ, ਤਾਂ ਕਰਕੇ ਗੁਰੀ ਓਠੀਆਂ ਬਣਿਆ ਜੀ।
ਓਕੇ, ਉਹ ਆਪਣੇ ਪਿੰਡ ਦਾ ਨਾਂ ਲਾਉਣਾ। ਕਿਵੇਂ ਸ਼ੁਰੂਆਤੀ ਦਿਨਾਂ ਵਿੱਚ ਜਦੋਂ ਤੁਸੀਂ ਸਿੰਗਿੰਗ ਲਾਈਨ ਜਿਹੜੀ ਕਲਾਕਾਰੀ ਦੀ ਲਾਈਨ ਜਿਹੜੀ ਸ਼ੁਰੂ ਕੀਤੀ ਆ, ਉਹ ਕਿਹੜੇ ਪਲੇਟਫਾਰਮ ਤੋਂ ਸ਼ੁਰੂ ਕੀਤੀ ਔਰ ਕਿੱਥੋਂ ਸ਼ੁਰੂ ਕੀਤੀ ਹੈ? ਕਿਵੇਂ ਤੁਸੀਂ ਜਿਹੜਾ ਸਟਾਰਟਿੰਗ ਕੀਤੀ ਆਪਣੀ?
ਸਟਾਰਟਿੰਗ ਭਾਜੀ ਤੁਹਾਨੂੰ ਪਤਾ ਕਿ ਜਦੋਂ ਆਪਾਂ ਆਪਣਾ ਬਚਪਨ ਹੁੰਦਾ, ਆਪਾਂ ਸਕੂਲ ਦੇ ਵਿੱਚ ਗਾਉਂਦੇ ਹਾਂ, ਹਨਾ, ਸਟੇਜ ਸਟੇਜ 'ਤੇ ਗਾਉਂਦੇ ਹਾਂ ਜਾਂ ਆਪਣੇ ਬੱਚਿਆਂ ਦੇ ਸਾਹਮਣੇ ਪਰਫੋਰਮ ਕਰਦੇ ਹਾਂ, ਥੋੜ੍ਹਾ ਥੋੜ੍ਹਾ ਕੌਨਫੀਡੈਂਸ ਜਿਹੜਾ ਸਕੂਲ ਤੋਂ ਮਿਲਣਾ ਸਟਾਰਟ ਹੁੰਦਾ। ਫਿਰ ਕਾਲਜ ਜੁਆਇਨ ਕੀਤਾ, ਫਿਰ ਕਾਲਜ ਦੇ ਵਿੱਚ ਥੋੜ੍ਹਾ ਹੱਲਾਸ਼ੇਰੀ ਮਿਲਦੀ ਰਹੀ ਯਾਰਾਂ ਦੋਸਤਾਂ ਵੱਲੋਂ ਕਿ ਨਹੀਂ ਤੂੰ ਵਧੀਆ ਗਾਉਣਾ, ਅੱਗੇ ਵੱਧ, ਅੱਗੇ ਵੱਧ। ਫਿਰ ਇੱਦਾਂ ਕਰਦੇ ਕਰਦੇ ਜਿਹੜਾ ਆਪਣਾ ਕੌਨਫੀਡੈਂਸ ਥੋੜ੍ਹਾ ਹੋਰ ਅਪ ਹੁੰਦਾ ਗਿਆ, ਅਤੇ ਇੱਦਾਂ ਕਰਦੇ ਕਰਦੇ ਫਿਰ ਆਡੀਸ਼ਨਸ ਵਗੈਰਾ ਕਾਫੀ ਦਿੱਤੇ। ਸੋ ਜਿਹੜੀਆਂ ਰਿਜੈਕਸ਼ਨਸ ਮਿਲੀਆਂ ਉਹਨਾਂ ਨੇ ਬਹੁਤ ਕੁਝ ਸਿਖਾਇਆ। ਫਿਰ ਕਰਦੇ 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 ਇਸ ਫੀਲਡ ਦੇ ਵਿੱਚ ਅੱਗੇ ਵਧਦੇ ਗਏ।
ਸਕੂਲ ਤੋਂ ਸ਼ੁਰੂ ਕਰਦੇ ਹਾਂ ਅਸੀਂ। ਸਕੂਲ ਦਾ ਕੋਈ ਅਜਿਹਾ ਕਿੱਸਾ ਜਿਹੜਾ ਤੁਹਾਨੂੰ ਯਾਦ ਹੋਵੇ ਕਿ ਕਿਸੇ ਟੀਚਰ ਨੇ, ਕਿਸੇ ਅਧਿਆਪਕ ਨੇ ਕਿਹਾ ਹੋਵੇ ਵੀ ਨਹੀਂ ਗੁਰੀ, ਇਹ ਤੇਰੀ ਆਵਾਜ਼ ਬਹੁਤ ਸੋਹਣੀ ਹੈ, ਜਾਂ ਤੁਸੀਂ ਕਿਸੇ ਫੰਕਸ਼ਨ ਤੇ ਜਾਂ ਪ੍ਰੋਗਰਾਮ ਤੇ ਫਸਟ ਟਾਈਮ ਸ਼ੁਰੂ ਕਿੱਥੋਂ ਕੀਤਾ? ਸਕੂਲ ਤੋਂ ਸ਼ੁਰੂ ਕੀਤਾ ਗਾਉਣਾ
ਹਾਂਜੀ, ਬਚਪਨ ਤੋਂ ਤੁਹਾਨੂੰ ਕਹਿ ਰਿਹਾ ਕਿ ਜਿੱਦਾਂ ਬਚਪਨ ਦੇ ਆਪਣਾ ਬਚਪਨ ਦੇ ਹੈ ਨਾ, ਬਚਪਨ ਤੋਂ ਹੀ ਸ਼ੌਕ ਹੁੰਦਾ ਬੱਚੇ ਨੂੰ ਗਾਉਣ ਦਾ, ਅਤੇ ਮੈਂ ਬਚਪਨ ਤੋਂ ਹੀ ਗਾਉਣਾ ਸਟਾਰਟ ਕੀਤਾ। ਅਤੇ ਆਪਣੇ ਟੀਚਰ ਜਿਹੜੇ ਸਕੂਲ ਦੇ ਵਿੱਚ ਹੁੰਦੇ ਆ, ਉਹਨਾਂ ਨੇ ਕਾਫੀ ਮੈਨੂੰ ਕੌਨਫੀਡੈਂਸ ਹੈ ਨਾ ਦੇਣਾ ਕਿ ਤੂੰ ਵਧੀਆ ਗਾਉਣਾ, ਤੂੰ ਗਾ ਗਾ, ਹੈ ਨਾ। ਅਤੇ ਮੈਂ ਇਸ ਕਰਕੇ ਥੋੜ੍ਹਾ ਜੇ ਜਿੱਦਾਂ ਇੱਕ ਫੇਵਰੇਟ ਬੱਚੇ ਹੁੰਦੇ ਆ, ਅਤੇ ਮੈਂ ਫੇਵਰੇਟ, ਹਾਂ।
ਕਿ ਸਿੰਗਿੰਗ 'ਚ ਤੁਸੀਂ ਸਕੂਲ ਟਾਈਮ 'ਚ ਫੇਵਰੇਟ ਬੱਚੇ ਸੀ ਕਿ ਗੁਰੀ ਜਿਹੜਾ ਹੈ ਬਹੁਤ ਸੋਹਣਾ ਗਾ ਲੈਂਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਤੋਂ ਬਾਅਦ ਕਾਲਜ ਦੀ ਸਿੱਖਿਆ ਤੁਸੀਂ ਕਿੱਥੋਂ ਹਾਸਲ ਕੀਤੀ ਹੈ? ਕਾਲਜ ਤੋਂ?
ਮੈਂ ਕਾਲਜ ਆਪਣਾ ਸਤਿਅਮ ਪੋਲੀਟੈਕਨੀਕਲ ਆਪਣਾ ਇੱਥੇ ਸਕੂਲ ਆਪਣਾ ਕਾਲਜ ਆ, ਉੱਥੋਂ ਮੈਂ ਇੰਜੀਨੀਅਰਿੰਗ ਡਿਪਲੋਮਾ ਕੀਤਾ ਜੀ, ਸਿਵਲ ਇੰਜੀਨੀਅਰਿੰਗ।
ਜੀ ਜੀ।
ਅਤੇ ਉੱਥੋਂ ਫਿਰ ਉੱਥੇ ਵੀ ਗਾਉਣਾ ਮਤਲਬ ਜੇ
ਜਿਹੜੀ ਇੰਜੀਨੀਅਰ ਦੀ ਪੜ੍ਹਾਈ ਜਿਹੜੀ ਹੁੰਦੀ ਹੈ, ਇੰਜੀਨੀਅਰ ਦੀ ਜਿਹੜੀ ਸਿੱਖਿਆ ਹੈ ਤਾਂ ਬੜੀ ਔਖੀ ਪੜ੍ਹਾਈ ਆ, ਉਹ ਤੁਸੀਂ ਉਹਦੇ ਨਾਲ ਨਾਲ ਸਿੰਗਿੰਗ ਨੂੰ ਕਿਵੇਂ ਆਪਣੇ ਨਾਲ ਰੱਖਿਆ, ਕਿਵੇਂ ਬਰਕਰਾਰ ਰੱਖਿਆ ਉਹਦੇ ਸਿੰਗਿੰਗ ਨੂੰ?
ਹਾਂਜੀ ਹਾਂਜੀ ਬਿਲਕੁਲ। ਉਹ ਨਾਲ ਨਾਲ ਹੀ ਚੱਲਦੀ ਗਈ ਜੀ ਸਿੰਗਿੰਗ, ਜਿਹੜਾ ਆਪਣਾ ਕਲਾ ਹੁੰਦੀ ਆ ਉਹ ਨਾਲ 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 ਚੱਲਦੀ ਜਾਂਦੀ ਚੱਲਦੀ ਜਾਂਦੀ। ਉਹਦਾ ਸ਼ੌਂਕ ਹੁੰਦਾ ਉਹ ਬੰਦੇ ਦੇ ਅੰਦਰ ਹੁੰਦਾ, ਪੜ੍ਹਾਈ ਦੇ ਨਾਲ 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 ਕਲਾਸਿਸ ਦੇ ਵਿੱਚ ਗਾਉਣਾ ਹੈ ਨਾ, ਸਾਰਿਆਂ ਦਾ ਕਹਿਣਾ ਕਿ ਤੂੰ ਵਧੀਆ ਗਾਉਣਾ, ਵਧੀਆ ਗਾਉਣਾ।
ਤੇ ਤਾਲੀਮ ਤੁਸੀਂ ਸਿੱਖਿਆ ਜਿਹੜੀ ਹੈ ਇਹਦੀ ਗਾਇਕੀ ਦੀ ਤਾਲੀਮ ਕਿੱਥੋਂ ਹਾਸਲ ਕੀਤੀ ਹੈ?
ਗਾਇਕੀ ਦੀ ਤਾਲੀਮ ਜੀ ਮੇਰੀ ਫੈਮਿਲੀ ਦੀ ਸਾਰੀ ਬੈਕਗਰਾਊਂਡ ਮਿਊਜ਼ਿਕ ਹੈ। ਹਾਂ ਸਾਰੀ, ਹਾਂਜੀ ਹਾਂਜੀ, ਸਿੰਗਿੰਗ ਮੇਰੇ ਆਪਣੀ ਫੈਮਿਲੀ ਦੇ ਵਿੱਚ ਹੀ ਆ, ਜਿੱਦਾਂ ਬਲੱਡ ਦੇ ਵਿੱਚ ਕਹਿ ਸਕਦੇ।
ਅੱਛਾ,
ਮੇਰੇ ਫਾਦਰ ਸਾਹਿਬ ਮੇਰੇ ਫਾਦਰ ਸਾਹਿਬ ਲਾਈਵ ਸਟੇਜਸ ਲਾਉਂਦੇ ਸੀਗੇ, ਗਾਉਂਦੇ ਸੀਗੇ।
ਨਹੀਂ ਨਹੀਂ, ਸੱਭਿਆਚਾਰ ਸਾਨੂੰ ਜਾਂ ਧਾਰਮਿਕ ਪ੍ਰੋਗਰਾਮ ਕਰਦੇ ਸਨ, ਕੀ ਕਰਦੇ ਸਨ?
ਨਹੀਂ ਨਹੀਂ, ਸੱਭਿਆਚਾਰਕ ਅਤੇ ਅਖਾੜੇ ਵਗੈਰਾ ਜਿੱਦਾਂ।
ਕੀ ਸ਼ੁਭ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਬਿੱਲਾ ਉੱਠੀਆਂ ਵਾਲਾ ਜੀ ਉਹਨਾਂ ਦਾ ਨਾਂ।
ਬਿੱਲਾ ਉੱਠੀਆਂ ਵਾਲਾ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਉਹਨਾਂ ਦੇ ਤੁਸੀਂ ਸਪੁੱਤਰ ਹੋ।
ਤੇ
ਤੇ ਫਿਰ ਕਿਵੇਂ ਅੱਗੇ ਤੁਸੀਂ ਆਪਣੀ ਸਿੰਗਿੰਗ ਨੂੰ ਜਿਹੜਾ ਆਪਣੇ ਪਿਤਾ ਜੀ ਕੋਲ ਹਾਸਲ ਕੀਤੀ ਹੈ, ਜਿਹੜੀ ਆ ਤੁਸੀਂ ਸਿੰਗਿੰਗ ਦੀ ਜਿਹੜੀ ਆ ਗਾਇਕੀ ਦੀ ਜਿਹੜੀ ਸਿੱਖਿਆ ਉਹ ਘਰ ਤੋਂ ਸ਼ੁਰੂ ਕੀਤੀ ਹੈ ਕਿ ਕਿਸੇ ਅਫੀਸ਼ੀਅਲੀ ਕਿਸੇ ਬਾਹਰ ਕਿਸੇ ਅਧਿਆਪਕ ਕੋਲ ਜਾਂ ਕਿਸੇ ਟੀਚਰ ਕੋਲ ਮਿਊਜ਼ਿਕ ਦੀ ਸਿੱਖਿਆ ਹਾਸਲ ਕੀਤੀ?
ਮੈਂ ਐਕਚੁਅਲੀ ਬਲੱਡ ਦੇ ਵਿੱਚ ਹੀ ਸੀਗੀ, ਬਲੱਡ ਦੇ ਵਿੱਚ ਹੀ ਹੁੰਦੀ ਹੈ ਇਹ ਚੀਜ਼, ਤੇ ਥੋੜ੍ਹਾ ਬਹੁਤਾ ਸਿੱਖਿਆ ਵੀ ਆ ਮੈਂ, ਥੋੜ੍ਹਾ ਸਿੱਖ ਕੇ ਆਪਣੇ ਆਪ ਨੂੰ ਥੋੜ੍ਹਾ ਕੀਤਾ, ਸ਼ੇਪ ਦਿੱਤੀ ਉਸ ਚੀਜ਼ ਨੂੰ।
ਮਤਲਬ ਗੁਰੂ ਕਿਹਨੂੰ ਕਹਿ ਸਕਦੇ ਹਾਂ ਤੁਹਾਡੀ ਜਿਹੜਾ ਕਲਾਕਾਰੀ ਦਾ ਗੁਰੂ ਕਿਹਨੂੰ ਕਹਿ ਸਕਦੇ ਹਾਂ? ਤੁਹਾਡੇ ਪਿਤਾ ਨੂੰ ਕਹਿ ਸਕਦੇ ਹਾਂ
ਤੁਸੀਂ ਫਾਦਰ ਸਾਹਿਬ ਨੂੰ ਵੀ ਮੰਨ ਕੇ ਚੱਲੋ, ਕਿਉਂਕਿ ਮੇਰੇ ਤੋਂ, ਹਾਂ ਹਾਂਜੀ ਹਾਂਜੀ ਬਿਲਕੁਲ, ਉਹਨਾਂ ਤੋਂ ਉਹਨਾਂ ਨੂੰ ਸਟੇਜ ਦੇ ਉੱਤੇ ਗਾਉਣਾ ਵੇਖਣਾ, ਉਹਨਾਂ ਨੂੰ ਗਾਉਂਦਿਆਂ ਦੇਖ ਦੇਖ ਕੇ ਮੈਂ ਸਿੱਖਿਆ, ਉਹ ਉਹੀ ਚੀਜ਼ ਮੇਰੇ ਅੰਦਰ ਆਉਂਦੀ ਗਈ।
ਜਾਂ ਉਹਨਾਂ ਕੋਲ ਹੀ ਮੈਂ ਸਿੱਖ ਤੁਸੀਂ ਸਿੱਖਿਆ ਹਾਸਲ ਕੀਤੀ ਹੈ? ਪਹਿਲਾ ਟਰੈਕ ਜਿਹੜਾ ਤੁਹਾਡਾ ਪਹਿਲਾ ਗੀਤ ਜਿਹੜਾ ਸਰੋਤਿਆਂ ਤੱਕ ਜਿਹੜਾ ਪਹੁੰਚਿਆ ਉਹ ਕਿਹੜਾ ਟਰੈਕ ਸੀ ਔਰ ਉਹ ਕਿੱਥੇ ਤੁਸੀਂ ਰਿਕਾਰਡ ਕਰਵਾਇਆ?
ਉਹ ਗਾਣਾ ਸੀਗਾ ਆਪਣਾ ਤੂੰ ਇੱਕ ਦਿਨ ਰੋਵੇਂਗਾ, ਉਹ ਅੱਜ ਕਾਫੀ ਜ਼ਿਆਦਾ ਮਿਲੀਅਨ ਵਿਊ ਆ ਉਹਦੇ, ਤਰਿਆਨਵੇਂ ਮਿਲੀਅਨ, ਬਾਕੀ ਪਲੇਟਫਾਰਮ 'ਤੇ ਪਾ ਕੇ, ਹਾਂਜੀ, ਤੇ ਉਹ ਬਾਕੀ ਪਲੇਟਫਾਰਮ 'ਤੇ ਪਾ ਕੇ ਉਹ ਸੌ ਮਿਲੀਅਨ ਹੋਣਾ ਕੁਛ।
ਤਿਰਾਨਵੇਂ ਮਿਲੀਅਨ।
ਤੇ ਉਹ ਗਾਣਾ ਆਪਾਂ ਮਿਊਜ਼ਿਕ ਕਰਵਾਇਆ ਸੀਗਾ ਇੱਥੋਂ ਜਲੰਧਰ ਤੋਂ, ਕੈਂਡੀ ਬੀਟਸ ਨੇ ਮਿਊਜ਼ਿਕ ਕੀਤਾ ਸੀਗਾ ਉਹਦਾ, ਸਟਾਰਟਿੰਗ ਜਦੋਂ ਕੀਤੀ ਆਪਾਂ, ਤੇ ਉਹ ਗਾਣੇ ਨੂੰ ਬਹੁਤ ਜ਼ਿਆਦਾ ਪੁਸ਼ ਮਿਲਿਆ ਫਿਰ ਇੱਦਾਂ।
ਗੁਰੂ ਜੀ, ਮੈਂ ਤੁਹਾਡੀ ਗੱਲ ਰੋਕਣਾ ਚਾਹਾਂਗਾ ਕਿ ਤਿਰਾਨਵੇਂ ਮਿਲੀਅਨ, ਮੈਂ ਤਿਰਾਨਵੇਂ ਮਿਲੀਅਨ ਬਹੁਤ ਜ਼ਿਆਦਾ ਹੁੰਦੇ ਨੇ।
ਹਾਂਜੀ,
ਇੰਨੇ ਵਿਊਜ਼ ਦੇ ਬਾਵਜੂਦ ਵੀ ਜਿਹੜਾ ਤੁਹਾਡਾ ਚਿਹਰਾ ਹੈ, ਤੁਹਾਡਾ ਜਿਹੜਾ ਫੇਸ ਆ, ਉਹ ਲੋਕਾਂ ਤੱਕ ਕਿਉਂ ਨਹੀਂ ਆਇਆ ਕਿ ਇਹ ਗੁਰੀ ਓਠੀਆਂ ਹੈ, ਇਹ ਲੜਕਾ ਹੈ ਜਿਹਨੇ ਇਹ ਗੀਤ ਗਾਇਆ? ਇਹ ਕੀ ਕਾਰਨ ਰਿਹਾ?
ਕਿਸਮਤ ਦੀ ਗੱਲ ਆ ਜੀ, ਮਿਹਨਤ ਕਰ ਰਹੇ ਹਾਂ, ਗਾਣੇ ਕਰ ਰਹੇ ਹਾਂ, ਬਟ ਉਹ ਪੁਸ਼ ਨਹੀਂ ਮਿਲ ਰਿਹਾ ਅਜੇ, ਕਿਸੇ ਤੱਕ ਨਹੀਂ ਜਾ ਰਿਹਾ ਉਹ ਚੀਜ਼। ਬਾਕੀ ਮਿਹਨਤ ਕਰ ਰਹੇ ਹਾਂ, ਪਰਮਾਤਮਾ ਦੇਖੋ ਕਰੂਗਾ ਸਭ ਕੁਛ।
ਮੈਂ ਚਾਹਾਂਗਾ ਕਿ ਤੁਸੀਂ ਇਸ ਗੀਤ ਦੀਆਂ ਚੰਦ ਸਤਰਾਂ ਜਿਹੜੀਆਂ ਗੁਣਗੁਣਾ ਕੇ ਸਾਡੇ ਸਰੋਤਿਆਂ ਨੂੰ ਵੀ ਸੁਣਾਓ, ਜਿਹੜਾ ਤੁਹਾਡਾ ਗੀਤ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਪ੍ਰਚਲਿਤ ਹੈ।
ਓਕੇ। ਤੂੰ ਇੱਕ ਦਿਨ ਰੋਵੇਂਗਾ ਵੇ, ਹਾਂ ਜਿਵੇਂ ਅਸੀਂ ਰੋਈਏ ਵੇ, ਬੂਹੇ ਬੰਦ ਕਰਕੇ ਹਾਂ ਕੰਧਾਂ ਨਾਲ ਲੱਗ ਕੇ, ਵੇ ਤੈਨੂੰ ਪੂਰਾ ਤਰਸ ਵੀ ਹਾਂ ਸਾਡੇ ਉੱਤੇ ਆਇਆ ਨਾ, ਸੁੱਟ ਗਿਉ ਵੈਰੀਆ ਤੂੰ ਹਾਂ ਦਿਲ ਵਿੱਚੋਂ ਕੱਢ ਕੇ।
ਬਾ ਕਮਾਲ, ਬਹੁਤ ਸੋਹਣਾ ਗਾਉਂਦੇ ਹੋ ਤੁਸੀਂ।
Thank you ਜੀ, thank you.
ਆ ਚਲੋ ਇਹ ਤਾਂ ਤੁਹਾਡੇ ਇਹ ਗੀਤ ਨਾਲ ਜਿਹੜੀ ਤੁਹਾਨੂੰ ਪ੍ਰਸਿੱਧੀ ਤਾਂ ਮਿਲੀ ਹੈ, ਇਹ ਨਹੀਂ ਕਹਿ ਸਕਦੇ ਕਿ ਪ੍ਰਸਿੱਧੀ ਨਹੀਂ ਮਿਲੀ, ਪ੍ਰਸਿੱਧੀ ਤਾਂ ਤੁਹਾਨੂੰ ਮਿਲੀ ਹੈ, ਪਰ ਉਸ ਤੋਂ ਬਾਅਦ ਜਿਹੜਾ ਤੁਹਾਡੀ ਉਹ ਲੋਕਾਂ ਤੱਕ ਤੁਹਾਡਾ ਚਿਹਰਾ ਜਿਹੜਾ ਉਸ ਲੈਵਲ ਤੇ ਨਹੀਂ ਆਇਆ, ਕਿਉਂਕਿ ਤਿਰਾਨਵੇਂ ਮਿਲੀਅਨ ਹੋਣ ਦੇ ਬਾਵਜੂਦ ਵੀ ਮੈਨੂੰ ਲੱਗਦਾ ਕਿ ਬਹੁਤੇ ਲੋਕ ਨਹੀਂ ਜਾਣਦੇ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਨਹੀਂ ਆਇਆ ਜੀ। ਹਾਂਜੀ,
ਕਿ ਮੈਂ ਵੀ ਜਦੋਂ ਮੇਰੇ ਮਿੱਤਰ ਨੇ ਉਹਨਾਂ ਨੇ ਤੁਹਾਡੇ ਬਾਰੇ ਜ਼ਿਕਰ ਕੀਤਾ ਤਾਂ ਮੈਂ ਤੁਹਾਡਾ ਪੋਡਕਾਸਟ, ਤੁਹਾਡਾ ਇੰਟਰਵਿਊ ਕਰਨ ਲਈ ਮੈਂ ਉਹਨਾਂ ਨੂੰ ਕਿਹਾ ਤੇ ਤੁਹਾਡਾ ਮੇਰਾ ਵਾਰਤਾਲਾਪ ਹੋਇਆ, ਤੇ ਮੈਂ ਜਦੋਂ ਮੈਂ ਤੁਹਾਡਾ ਆਉਂਦਿਆਂ ਰਸਤੇ 'ਚ ਗੀਤ ਸੁਣਿਆ, ਮੈਂ ਹੈਰਾਨ ਸੀ ਵੀ ਇੱਕ ਸੌ ਮਿਲੀਅਨ ਦੇ ਕਰੀਬ ਇੱਕ ਗੀਤ ਗਿਆ ਹੋਵੇ, ਪਰ ਉਹਦਾ ਨਾਂ ਲੜਕੇ ਦਾ, ਉਸ ਬੰਦੇ ਦਾ, ਸਿੰਗਰ ਦਾ ਨਾਂ ਜਿਹੜਾ ਉਹ ਉਸ ਲੈਵਲ ਤੇ ਲੋਕਾਂ ਤੱਕ ਨਹੀਂ ਪਹੁੰਚਿਆ।
ਬਿਲਕੁਲ ਬਿਲਕੁਲ
ਜਾਂ ਕੋਈ ਟੈਕਨੀਕਲ ਇਸ਼ੂ ਹੋ ਸਕਦਾ ਜਾਂ ਤੁਹਾਡੀ ਕਿਸਮਤ ਕਹਿ ਸਕਦੇ ਹਾਂ, ਪਰ ਤੁਸੀਂ ਬਾਕਮਾਲ ਗਾਇਆ, ਬਹੁਤ ਸੋਹਣਾ ਗਾਇਆ।
ਬਿਲਕੁਲ ਜੀ, ਬਿਲਕੁਲ। Thank you ਜੀ, thank you.
ਔਰ ਕੁਛ ਨਿੱਜੀ ਸਵਾਲ, ਸਹੇਲੀ ਹੈਗੀ?
<laughs> ਉਹ ਥੋੜਾ ਪਰਸਨਲ ਹੋ ਜਾਣਾ ਭਾਜੀ, ਉਹ ਮੈਂ ਨਹੀਂ ਦੱਸ ਸਕਦਾ।
ਨਹੀਂ, ਪਰਸਨਲ ਤਾਂ ਹੋ ਜਾਣਾ, ਪਰਸਨਲ ਕਰਕੇ ਤਾਂ ਪੁੱਛਿਆ ਵੀ ਪਰਸਨਲ ਸਵਾਲ ਹੈ, ਸਹੇਲੀ ਹੈਗੀ ਹੈ?
ਹਾਂਜੀ ਹਾਂਜੀ ਹਾਂਜੀ।
ਹੁਣ ਇਹਨੂੰ ਨਾ ਸਮਝੀਏ ਜਾਂ ਹਾਂ ਸਮਝੀਏ ਗੁਰੂ ਜੀ, ਇਹ ਤਾਂ ਖੈਰ ਪਰਿਵਾਰ ਤੋਂ ਵੀ ਮੈਨੂੰ ਲੱਗਦਾ ਕਿ ਸ਼ਾਇਦ ਹੁੰਦਾ ਹੈ ਕਿ ਮੈਂ ਚੀਜ਼ਾਂ ਨਾ ਲੋਕਾਂ ਤੱਕ ਆਉਣ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ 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 ਉਹ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਚਲੋ ਖੈਰ, ਇਹ ਤੁਹਾਡਾ ਨਿੱਜੀ ਜੀਵਨ ਹੈ, ਇਹਦੇ ਤੇ ਆਪਾਂ ਟਿੱਪਣੀ ਨਹੀਂ ਕਰਦੇ। ਅੱਗੇ ਦਾ ਕੀ ਪਲਾਨ ਹੈ ਤੁਹਾਡਾ? ਅੱਗੇ ਆਉਣ ਵਾਲੇ ਸਮੇਂ 'ਚ ਕਿਵੇਂ ਦਾ ਪਲਾਨ ਕੀਤਾ ਕਿ ਮੈਂ ਸੋਹਣੇ ਗੀਤ ਲਿਆ ਕੇ ਲੋਕਾਂ ਤੱਕ ਜਿਹੜਾ ਆਪਣਾ ਨਾਂ, ਜਿਹੜਾ ਮੇਰਾ ਜੋ ਪਹਿਲਾਂ ਕਮੀਆਂ ਰਹੀਆਂ ਉਹ ਮੈਂ ਕਵਰ ਕਰਾਂ?
ਮਿਹਨਤ ਕਰ ਰਹੇ ਹਾਂ ਜੀ, ਗਾਣੇ ਚੰਗੇ ਚੰਗੇ ਲੈ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਡੀਅੰਸ ਦੇ ਸਾਹਮਣੇ ਕਿ ਜੋ ਚੀਜ਼ ਪਹਿਲਾਂ ਹੋਈ ਉਹ ਚੀਜ਼ ਨੂੰ ਮੈਂ ਕਵਰ ਕਰ ਸਕਾਂ ਤੇ ਗਾਣੇ ਵਧੀਆ ਵਧੀਆ ਬਣਾ ਰਹੇ ਹਾਂ। ਅੱਗੇ ਗਾਣੇ ਆਪਣੇ ਕਾਫੀ ਰੈਡੀ ਹੋਏ ਪਏ ਆ ਤੇ ਹੌਲੀ ਹੌਲੀ ਦਾ ਸ਼ੂਟ ਕਰਕੇ ਆਪਾਂ ਵੀਡੀਓਜ਼ ਵਗੈਰਾ ਕਰ ਰਹੇ ਹਾਂ ਉਹਦੀਆਂ ਤੇ ਜਲਦੀ ਲੈ ਕੇ ਆਵਾਂਗੇ। ਸੋ ਮੈਂ ਇੱਕ ਇੱਕ ਤੁਹਾਡੇ ਨਾਲ ਗੱਲ ਕਰ, ਸਪੈਸ਼ਲ thank ਮੈਂ ਮੇਰਾ ਕਾਕੂ ਮਹਿਣੀਆਂ ਭਰਾ, ਜਿਨ੍ਹਾਂ ਦੇ ਗੀਤ ਲਿਖੇ ਹੋਏ ਆ ਸਾਰੇ, ਮੈਂ ਉਹਨਾਂ ਦੇ ਗਾਏ ਆ, ਤੇ ਮੇਰਾ ਭਰਾ ਨਿਸ਼ਾਨ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਤੁਹਾਡੇ ਸਾਹਮਣੇ ਖੜ੍ਹਾ। ਉਹਨਾਂ ਦੀ ਮਿਹਨਤ ਆ ਸਾਡੇ ਪਿੱਛੇ, ਕਾਕੂ ਮਹਿਣੀਆਂ ਤੇ ਸਾਡੇ ਦੋਵਾਂ ਦੇ ਪਿੱਛੇ ਉਹਨਾਂ ਦੀ ਮਿਹਨਤ ਆ। ਉਹਨਾਂ ਨੇ ਬਹੁਤ ਵਰਕ ਕੀਤਾ ਉਹਨਾਂ ਚੀਜ਼ਾਂ ਤੇ, ਸਾਨੂੰ ਅੱਗੇ ਲੈ ਕੇ ਆਉਣ ਵਾਲੇ ਹੀ ਉਹੀ ਆ ਤੇ ਮੈਂ ਬਹੁਤ ਧੰਨਵਾਦ ਉਹਨਾਂ ਦਾ ਦਿਲੋਂ ਕਰਦਾ।
ਜਿਵੇਂ ਤੁਸੀਂ ਹੁਣੇ ਕਿਹਾ ਕਿ ਵੱਖ-ਵੱਖ ਲੋਕਾਂ ਦੇ ਨਾਂ ਲੈ ਕੇ ਇਹਨਾਂ ਦਾ ਮੈਂ thanks ਕਰਦਾ, ਇਹਨਾਂ ਦਾ ਧੰਨਵਾਦ ਕਰਦਾ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀ ਆਪਣੀ ਇਹ ਮਿਹਨਤ ਹੈ, ਮਿਹਨਤ ਕਰਕੇ ਤੁਸੀਂ ਇਸ ਲੈਵਲ ਤੇ ਪਹੁੰਚੇ ਹੋ? ਤੁਹਾਡਾ
ਮਿਹਨਤ ਆਪਣੀ ਵੀ ਹੁੰਦੀ ਆ, ਪਰ ਕੁਛ ਜ਼ਰੀਏ ਹੁੰਦੇ ਆ ਜਿਹੜੇ ਭਰਾ ਕੁਛ ਨਾਲ ਮਿਲ ਕੇ, ਜਿਹੜੇ ਟੀਮ, ਇੱਕ ਟੀਮ ਵਾਈਜ਼ ਜਿਹਨੂੰ ਆਪਾਂ ਕਹਿੰਦੇ ਆ, ਟੀਮ ਵਾਈਜ਼ ਵਰਕ ਹੁੰਦਾ ਵਾ, ਉਹ ਟੀਮ ਵਾਈਜ਼ ਵਰਕ ਕਰਕੇ ਹੀ ਬੰਦਾ ਅੱਗੇ ਨਿਕਲਦਾ, ਮੈਨੂੰ ਇੱਦਾਂ ਲੱਗਦਾ।
ਸਰੋਤਿਆਂ ਦੇ ਦੀ ਜਿਹੜੀ ਕਚਹਿਰੀ ਆ, ਉਹਦਾ ਨਵੇਂ ਗੀਤ ਦੀ ਹਾਜ਼ਰੀ ਕਦੋਂ ਲਵਾ ਰਹੇ ਹੋ ਤੁਸੀਂ?
ਨਵੇਂ ਗੀਤ ਦੀ ਹਾਜ਼ਰੀ ਜੀ ਬਸ ਥੋੜ੍ਹੇ ਦਿਨਾਂ ਤੱਕ ਲਵਾ ਰਹੇ ਹਾਂ ਤੇ ਬਸ ਵੀਡੀਓ ਕਰਨ ਲੱਗੇ ਹਾਂ ਉਹਦੀ ਸ਼ੂਟ ਬਸ।
ਕੁਛ ਚੰਦ ਸਤਰਾਂ ਉਹਨਾਂ ਦੀਆਂ ਹੋਣ ਜਿਹੜੀਆਂ ਤੁਸੀਂ ਸਾਂਝੀਆਂ ਕਰ ਸਕੋ ਵੀ ਇਹ ਗੀਤ ਮੇਰਾ ਜਿਹੜਾ ਰਿਲੀਜ਼ ਹੋਣ ਵਾਲਾ।
ਹਾਂਜੀ। ਕੋਈ ਜ਼ਿੰਦਗੀ ਚੋਂ ਟੁੱਟੇ ਇੰਜ ਸੱਜਣਾ, ਜਿਵੇਂ ਟੁੱਟਦਾ ਤੀਰ ਕਮਾਨ ਕੋਈ, ਤੇਰਾ ਛੱਡ ਕੇ ਜਾਣਾ ਇੰਜ ਲੱਗਿਆ ਜਿਵੇਂ ਕੱਢ ਕੇ ਲੈ ਜੇ ਜਾਨ ਕੋਈ। ਕਿਸ ਆਸ ਦੀ ਕਰਾਂ ਉਡੀਕ ਮੈਂ ਦੱਸ ਹੁਣ ਕੱਲਿਆਂ ਬਹਿ ਬਹਿ ਕੇ, ਇਹਨਾਂ ਨੈਣਾਂ ਨੂੰ ਸਮਝਾ ਲਈਏ ਜਿਹੜੇ ਰੋਂਦੇ ਤੇਰਾ ਨਾਂ ਲੈ ਕੇ।
ਵਾਹ ਵਾਹ, ਕਮਾਲ ਹੈ ਜੀ। ਇੱਕ ਤੁਹਾਡੀ ਕੰਟਰੋਵਰਸੀ ਵੀ ਰਹੀ ਹੈ ਤੁਹਾਡੇ ਗੀਤ ਨੂੰ ਲੈ ਕੇ, ਸ਼ਾਇਦ ਮੈਂ ਨਾ ਮੈਂ ਗਲਤ ਨਾ ਹੋਵਾਂ ਤਾਂ ਸਹਿਬਾਜ ਕਰਕੇ ਕੋਈ ਸਨ ਜਿਨ੍ਹਾਂ ਨਾਲ ਤੁਹਾਡਾ ਉਹਦੀ ਕੰਟਰ ਉਹ ਕੀ ਕੰਟਰੋਵਰਸੀ ਸੀ, ਕੀ ਮੁੱਦਾ ਕੀ ਸੀ, ਕੀ ਮਸਲਾ ਸੀ ਉਹ ਤੁਹਾਡੇ ਗੀਤ ਨਾਲ ਲੈ ਕੇ?
ਕੰਟਰੋਵਰਸੀ ਨਹੀਂ ਕਹਿ ਸਕਦੇ ਆਪਾਂ ਐਕਚੁਅਲੀ।
ਕੀ ਕਹਿ ਸਕਦੇ ਤੁਸੀਂ ਦੱਸ ਦਿਓ ਤੁਸੀਂ।
ਉਹਨਾਂ ਨੇ ਉਹਨਾਂ ਨੇ ਮੇਰਾ ਜਿਹੜਾ ਮੇਰਾ Song ਸੀਗਾ ਜਿਹੜਾ ਮੈਂ ਗਾਇਆ ਸੀਗਾ, ਉਹਨਾਂ ਨੇ ਗਾ ਕੇ ਆਪਣੇ ਅਫੀਸ਼ੀਅਲ ਆਪਣੇ YouTube channel ਤੋਂ ਸ਼ਾਇਦ ਪਾਇਆ ਸੀਗਾ। ਉਹਨੂੰ ਕਾਫੀ ਉਸ ਤੋਂ ਪਹਿਲਾਂ ਮੇਰੀ ਵੀਡੀਓ ਜਿਹੜੀ ਵਾਇਰਲ ਹੋ ਚੁੱਕੀ, ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਵਾਇਰਲ ਹੋ ਚੁੱਕੀ ਹੋਈ ਸੀਗੀ।
ਮਤਲਬ ਤੁਹਾਡਾ ਪਹਿਲਾ ਗੀਤ ਤੁਸੀਂ ਉਹ ਰਿਲੀਜ਼ ਕੀਤਾ ਸੀ?
ਹਾਂਜੀ ਹਾਂਜੀ, ਮੈਂ ਪਹਿਲਾਂ ਗਾ ਕੇ ਪਾਈ ਸੀਗੀ ਵੀਡੀਓ, ਉਸ ਤੋਂ ਬਾਅਦ ਉਹਨੇ ਬ੍ਰਦਰ ਨੇ ਪਾਈ ਸੀਗੀ ਵੀਡੀਓ, ਤੇ ਉਹ ਇਸ ਚੀਜ਼ ਦੇ ਵਿੱਚ ਕਨਫਿਊਜ਼ਨ ਵੀ ਰਹੀ ਕਿ ਉਹਨਾਂ ਉਹ ਕਹਿੰਦੇ ਸੀ ਇਹ Song ਮੈਂ ਕਰਨਾ।
ਉਹ ਮਸਲਾ ਅਦਾਲਤਾਂ ਤੱਕ ਵੀ ਸ਼ਾਇਦ ਗਿਆ।
<laughs> ਹਾਂਜੀ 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 ਹਾਂਜੀ।
ਕੀ ਉਹ ਉਹ ਮਾਮਲਾ ਸਮੇਟਿਆ ਗਿਆ ਕਿ ਅਜੇ ਵੀ ਉਹ ਜਿਹੜਾ ਹੈ ਉਹ ਚੱਲ ਰਿਹਾ?
ਨਹੀਂ, ਉਹ ਸਮੇਟਿਆ ਗਿਆ ਜੀ, ਸਮੇਟਿਆ ਗਿਆ ਜੀ, ਉਹ ਸਮੇਟਿਆ ਗਿਆ।
ਚਲੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਕੰਟਰੋਵਰਸੀਆਂ 'ਚ ਨਾ ਪੈ ਕੇ, ਆਪਣੇ ਵਾਦਾਂ ਵਿਵਾਦਾਂ 'ਚ ਨਾ ਪਾ ਕੇ ਆਪਣਾ ਜਿਹੜਾ ਗਾਇਕੀ ਦਾ ਜਿਹੜਾ ਜੀਵਨ ਹੈ, ਗਾਇਕੀ ਦਾ ਜਿਹੜਾ ਖੇਤਰ ਹੈ, ਉਹਦੇ 'ਚ ਆਪਣੀਆਂ ਅ, ਨਵੀਆਂ ਪੁਲਾਂਘਾਂ ਪੁੱਟੋ ਤੇ ਔਰ ਚੰਗੇ ਗੀਤ ਜਿਹੜੇ ਆ ਲੋਕਾਂ ਤੱਕ ਉਹ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਹੁਣ ਜਿਵੇਂ ਅਸੀਂ ਅੱਜ ਕੱਲ੍ਹ ਵੇਖਦੇ ਹਾਂ ਕਿ ਨਵੇਂ ਕਲਾਕਾਰ ਆਏ ਆ, ਨਵੇਂ ਅ, ਅ, ਗੀਤਕਾਰ, ਅਦਾਕਾਰ ਆਉਂਦੇ ਨੇ, ਉਹ ਜ਼ਿਆਦਾ ਤਾਂ ਉਹ ਸਾਰੇ ਹੀ ਆਪਣੇ ਗੀਤਾਂ ਦੇ ਵਿੱਚ ਅਰਧ ਨੰਗੀਆਂ ਔਰਤਾਂ, ਲੜਕੀਆਂ ਨੂੰ ਲੈ ਕੇ ਜਿਹੜਾ ਉਹ ਗੀਤ ਅ, ਜਿਹੜਾ ਪ੍ਰਕਾਸ਼ਿਤ ਕਰਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹ ਸੱਭਿਆਚਾਰ ਤੇ ਅ, ਸੱਭਿਆਚਾਰ ਦਾ ਘਾਣ ਹੈ, ਸੱਭਿਆਚਾਰ ਨਾਲ ਇਹ ਧੋਖਾ ਹੈ? ਸਾਡਾ ਸੱਭਿਆਚਾਰ ਤਾਂ ਹੈ ਨਹੀਂ, ਪੰਜਾਬ ਦਾ ਸੱਭਿਆਚਾਰ ਤਾਂ ਹੈ ਨਹੀਂ ਹੈ।
ਬਿਲਕੁਲ ਜੀ, ਬਿਲਕੁਲ, ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਜਿਹੜੀ ਚੀਜ਼ ਆਪਾਂ ਫੈਮਿਲੀ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦੇ, ਆਪਾਂ ਦੇਖ ਨਹੀਂ ਸਕਦੇ, ਉਹ ਚੀਜ਼ ਤੇ ਫਿਰ ਆਪਾਂ ਪ੍ਰਾਊਡ ਫੀਲ ਕਿੱਦਾਂ ਕਰਾਂਗੇ ਭਾਜੀ?
ਆ ਤੁਸੀਂ ਅ, ਜਿਵੇਂ ਆਪਾਂ ਅ, ਕੋਈ ਗੀਤ ਸੁਣਦੇ ਹਾਂ, ਕਈ ਅਜਿਹੇ ਗੀਤ ਆ ਜਿਹੜਾ ਆਪਣੀ ਆਪਣੀ ਮਾਂ ਦੇ ਸਾਹਮਣੇ ਬੈਠ ਕੇ ਨਹੀਂ ਵੇਖ ਸਕਦੇ, ਆਪਣੀ ਭੈਣ ਦੇ ਸਾਹਮਣੇ ਵੇਖ ਕੇ ਨਹੀਂ ਅ, ਬੈਠ ਕੇ ਨਹੀਂ ਵੇਖ ਸਕਦੇ।
ਹਾਂ,
ਅਜਿਹੇ ਗੀਤ ਕਰਨੇ ਕਿਉਂ? ਆਪਾਂ ਸਾਫ਼ ਸੁਥਰੀ ਜਿਹੜੀ ਗਾਇਕੀ ਕਰੀਏ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ ਕਿ
ਤੇ ਤੁਹਾਡੇ ਗੀਤਾਂ ਵਿੱਚ ਤੇ ਲੜਕੀਆਂ ਹੈਗੀਆਂ, ਤੁਸੀਂ ਕਿੱਦਾਂ ਦਾ ਅ, ਮਤਲਬ ਅ, ਉਸ ਨੂੰ ਮੈਨੇਜ ਕਰਦੇ ਹੋ ਕਿਵੇਂ? ਤੁਹਾਡੇ ਗੀਤਾਂ ਵਿੱਚ ਤਾਂ ਮਾਡਲਸ ਆਉਂਦੀਆਂ ਹੀ ਨੇ।
ਅ, ਬਿਲਕੁਲ ਬਿਲਕੁਲ, ਹਾਂ, ਥੋੜਾ ਬਹੁਤ ਹੁੰਦਾ, ਹਰ ਗਾਣਿਆਂ ਦੇ ਵਿੱਚ ਥੋੜਾ ਬਹੁਤ ਹੁੰਦਾ, ਲੇਕਿਨ ਉਹਨੂੰ ਜਿਹੜਾ ਆਪਾਂ
ਨਹੀਂ, ਕਿਉਂ ਹੁੰਦਾ? ਇਹ ਤੋਂ ਇਲਾਵਾ ਵੀ ਤੇ ਆਪਾਂ ਜਿਹੜਾ ਗੀਤ ਪ੍ਰਕਾਸ਼ਿਤ ਕਰ ਸਕਦੇ ਹਾਂ।
ਕਰ ਸਕਦੇ ਹਾਂ, ਕਰ ਸਕਦੇ ਹਾਂ, ਬਟ ਜੋ ਆਡੀਅੰਸ ਦੀ ਮੰਗ ਹੁੰਦੀ, ਤੁਹਾਨੂੰ ਪਤਾ, ਉਹ ਚੀਜ਼ ਇੱਕ ਕੈਮਿਸਟਰੀ ਦਿਖਾਉਣੀ ਪੈਂਦੀ ਵੀਡੀਓ ਦੇ ਵਿੱਚ।
ਨਹੀਂ, ਮੈਂ ਵੀ ਤਾਂ ਆਡੀਅੰਸ ਮੇਰੀ ਮੰਗ ਨਹੀਂ ਹੈ ਵੀ ਅਰਧ ਨੰਗੀਆਂ ਔਰਤਾਂ ਮੇਰੇ ਸਾਹਮਣੇ ਪ੍ਰੋ- ਜਿਹੜੀਆਂ ਉਹ ਮੇਰੇ ਕਿਸੇ ਗੀਤ ਚ ਆਉਣ। ਮੈਂ ਵੀ ਅ, ਮੈਂ ਤਾਂ ਇਸ ਚੀਜ਼ ਨੂੰ ਲਾਈਕ ਨਹੀਂ ਕਰੂੰਗਾ।
ਨਹੀਂ, ਮੇਰੇ ਅ, ਅਰਧਨੰਗੀਆਂ ਤਾਂ ਵੀ ਨਹੀਂ ਕਹਿ ਸਕਦਾ ਮੈਂ ਆਪਣੇ ਗਾਣੇ 'ਚ, ਮੇਰੇ ਗਾਣੇ ਤਾਂ ਅਜੇ ਤੱਕ ਦਿਖਾਈਆਂ ਨਹੀਂ ਗਈਆਂ।
ਮਤਲਬ ਸੱਭਿਅਕ ਸੱਭਿਅਕ ਕਹਿ ਸਕਦੇ ਹਾਂ ਕਿ ਸੱਭਿਅਕ ਮਾਡਲਸ ਕਹਿ ਸਕਦੇ ਹਾਂ ਵੀ ਜਿਹੜੀਆਂ ਤੁਹਾਡੇ ਗੀਤਾਂ 'ਚ ਹੁੰਦੀਆਂ।
ਹਾਂ ਹਾਂ ਹਾਂ, ਚਲੋ ਉਹ ਹਾਂਜੀ, ਜ਼ਿਆਦਾ ਵਲਗੈਰਿਟੀ ਗਲਤ ਆ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਜੋ ਆਪਾਂ ਤਾਂ ਇੰਨੇ 'ਚ ਚਲੋ ਮਿਹਨਤ ਕਰ ਰਹੇ ਹਾਂ, ਸਿੱਖ ਰਹੇ ਹਾਂ ਜੀ।
ਔਰ ਤੁਹਾਡੇ ਅ, ਜਿਵੇਂ ਤੁਹਾਡਾ ਪਿੰਡ ਜਿਹੜਾ ਹੈ, ਮੈਂ ਵੇਖਿਆ ਕਿ ਉਹ ਅ, ਬਿਲਕੁਲ ਬਾਰਡਰ ਬੈਲਟ ਦੇ ਨਾਲ ਹੈ। ਇ- ਇੰਨੇ ਅ, ਪਛੜੇ ਇਲਾਕੇ ਚੋਂ, ਇੰਨੇ ਦੂਰ ਦੇ ਇਲਾਕੇ ਚੋਂ ਨਿਕਲ ਕੇ ਇੱਕ ਸੋਹਣੇ ਇਸ ਮੁਕਾਮ ਤੱਕ ਪਹੁੰਚਣਾ ਕੋਈ ਨਿੱਕੀ ਗੱਲ ਨਹੀਂ ਹੈ। ਮੈਂ ਆਸ ਕਰੂੰਗਾ ਕਿ ਤੁਸੀਂ ਸੱਭਿਆਚਾਰ ਦੀ, ਪੰਜਾਬੀ ਮਾਂ ਬੋਲੀ ਦੀ ਜਿਹੜੀ ਸੇਵਾ ਕਰਦੇ ਰਹੋ।
ਬਿਲਕੁਲ ਜੀ।
ਔਰ ਅ, ਆਖਰੀ ਸਵਾਲ, ਤੁਹਾਡੇ ਪਰਿਵਾਰ 'ਚ ਕੌਣ ਕੌਣ ਨੇ ਔਰ ਪਰਿਵਾਰ ਦਾ ਅ, ਤੁਹਾਡੇ ਕਿੰਨੇ ਮ- ਪਰਿਵਾਰ ਦੇ ਵਿੱਚ ਮੈਂਬਰ ਨੇ?
ਅ, ਮੇਰੇ ਫਾਦਰ ਸਾਹਿਬ ਆ, ਮਦਰ ਆ ਤੇ ਆਪਾਂ ਤਿੰਨ ਬ੍ਰਦਰ ਆ ਜੀ। ਹਾਂਜੀ।
ਤਿੰਨ ਬ੍ਰਦਰ ਕੀ ਕਰਦੇ ਨੇ?
ਅ, ਇੱਕ ਮੇਰੇ ਤੋਂ ਵੱਡੇ ਜਿਹੜੇ ਬ੍ਰਦਰ ਨੇ ਉਹ ਡਾਕਟਰ ਨੇ, ਤੇ ਜਿਹੜੇ ਸਾਰਿਆਂ ਤੋਂ ਵੱਡੇ ਬ੍ਰਦਰ ਆ ਉਹ ਮੇਰੇ ਬਾਹਰ ਨੇ, ਕੁਵੈਤ ਨੇ।
ਓਕੇ।
ਹਾਂਜੀ ਹਾਂਜੀ
ਤੇ ਫਾਦਰ ਤੇ ਮਦਰ? ਮਦਰ ਹਾਊਸਵਾਈਫ ਤੇ ਪਿਤਾ ਜੀ ਗਾਇਕੀ?
ਹਾਂਜੀ, ਹਾਊਸ ਵਾਈਫ ਨੇ ਮਦਰ। ਪਿਤਾ ਜੀ
ਗਾਇਕੀ ਦੇ ਨਾਲ ਕੀ ਕਰਦੇ?
ਬਿਜਲੀ ਮਹਿਕਮੇ 'ਚ ਕਰਦੀ ਜੀ ਗਵਰਨਮੈਂਟ ਜੌਬ।
ਗਵਰਨਮੈਂਟ EMPLOYEE ਨੇ? ਓਕੇ, ਫਿਰ ਤਾਂ ਮਤਲਬ ਬਿਜਲੀ ਮਹਿਕਮੇ ਵਾਲੇ ਦਾ ਮੁੰਡਾ ਬਈ, ਉਹ ਐਦਾਂ ਨਹੀਂ ਆਪਾਂ ਕਹਿ ਸਕਦੇ ਕਿ ਅੱਛਾ ਰਿਟਾਇਰਮੈਂਟ, ਚਲੋ ਪੈਨਸ਼ਨ ਤਾਂ ਆਉਂਦੀ ਹੈ, ਮਤਲਬ ਗੀਤਾਂ ਤੇ ਪੈਸੇ ਲਾਉਣ ਜੋਗੇ ਤਾਂ ਹੈਗੇ ਆ।
ਹਾਂਜੀ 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 ਹਾਂਜੀ। ਤੋ ਰਿਟਾਇਰ ਹੋ ਚੁੱਕੇ ਨੇ ਹੁਣ। ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ।
ਇਹ ਸਨ ਗੁਰੀ ਓਠੀਆਂ ਜੀ, ਜਿਨ੍ਹਾਂ ਦੇ ਜੀਵਨ ਤੇ ਅਸੀਂ ਉਹਨਾਂ ਨਾਲ ਹਲਕੀ ਫੁਲਕੀ ਗੱਲ ਕੀਤੀ, ਉਹਨਾਂ ਦੇ ਜੀਵਨ ਬਾਰੇ ਜਾਣਿਆ, ਉਹਨਾਂ ਦੇ ਗੀਤਾਂ ਬਾਰੇ ਜਾਣਿਆ। ਮੈਂ ਆਸ ਕਰਦਾ ਕਿ ਇਹ ਗੁਰੀ ਜੀ ਦੀ ਆਵਾਜ਼ ਜਿਹੜੀ ਹੈ ਬੜੀ ਸੋਹਣੀ ਆਵਾਜ਼ ਹੈ, ਬੜੇ ਸੋਹਣੇ ਗੀਤ ਉਹਨਾਂ ਨੇ ਸੱਭਿਅਕ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਏ ਆ। ਮੈਂ ਇਹੀ ਆਸ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਜਿਹੜੇ ਆ ਸੱਭਿਅਕ ਤੇ ਸੋਹਣੇ ਤਰੀਕੇ ਨਾਲ ਆਪਣੀ ਅਦਾਕਾਰੀ ਨੂੰ, ਆਪਣੀ ਕਲਾਕਾਰੀ ਨੂੰ ਲੋਕ ਸਰੋਤਿਆਂ ਤੱਕ ਪਹੁੰਚਾਉਣ। ਔਰ ਬਾਕੀ ਤਾਂ ਸਰੋਤਿਆਂ ਦੀ ਕਚਹਿਰੀ ਹੈ ਜੀ, ਸਰੋਤਿਆਂ ਦੀ ਮਰਜ਼ੀ ਹੈ ਕਿਸ ਨੂੰ ਨਕਾਰਨਾ ਹੈ ਤੇ ਕਿਸ ਨੂੰ ਰਾਜਾ ਬਣਾਉਣਾ ਹੈ, ਇਹ ਤਾਂ ਸਰੋਤੇ ਹੀ ਜਾਣਦੇ ਆ। ਸੋ ਅੰਤ ਵਿੱਚ ਮੈਂ ਸਾਰੇ ਹੀ ਸਰੋਤਿਆਂ ਦਾ ਧੰਨਵਾਦ ਕਰਦਾ।